ਸਤਿਗੁਰੂ ਪਾਤਸ਼ਾਹ ਮਹਾਰਾਜ ਪਾਵਨ ਬਾਣੀ ਅੰਦਰ ਫਰਮਾਉਂਦੇ ਨੇ, ਬਿਰਥੀ ਕਦੇ ਨਾ ਹੋਵਈ। ਅੱਗੇ ਇੱਕ ਸ਼ਰਤ ਲੱਗੀ ਹੈ, ਜਨ ਕੀ ਅਰਦਾਸ। ਜਨ ਮੀਨਜ਼ ਹੁੰਦਾ ਸੇਵਕ। ਸੇਵਕ ਹੁੰਦਾ ਜਿਹੜਾ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲੈ, ਉਹਦੇ ਭਾਣੇ ਨੂੰ ਮੰਨਣਾ ਸਿੱਖ ਲੈ, ਉਹਦੀ ਮਰਜ਼ਾਦਾ ਵਿੱਚ ਰਹਿਣਾ ਸਿੱਖ ਲੈ, ਉਹਦਾ ਜਨ ਬਣ ਜਾਏ। ਤੇ ਜਨ ਬਣਨਾ ਬੜਾ ਔਖਾ ਹੈ। ਜਨ ਬਣ ਕੇ ਅਰਦਾਸ ਕੀਤੀ ਜਾਏ ਤੇ ਫੇਰ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੁੰਦੀ ਹੈ, ਫਿਰ ਖਾਲੀ ਨਹੀਂ ਜਾਂਦੀ। ਮੈਂ ਦੋ ਕੁ ਮਿੰਟ ਵਿਸ਼ੇ ਵਿੱਚੋਂ ਬਾਹਰ ਨਿਕਲਾਂਗਾ, ਮਾਫੀ ਚਾਹਾਂਗਾ ਇਸ ਗੱਲ ਦੀ। ਅਰਦਾਸ ਕੇਵਲ ਮਨੁੱਖ ਹੀ ਨਹੀਂ ਕਰਦਾ, ਸੋਝੀ ਵਾਲੇ ਪਸ਼ੂ ਤੇ ਪੰਛੀ ਵੀ ਕਰ ਲਿਆ ਕਰਦੇ ਨੇ। ਜਿਨ੍ਹਾਂ ਨੂੰ ਸੋਝੀ ਹੈ ਨਾ ਵੀ ਅਕਾਲ ਪੁਰਖ ਦੀ ਹੋਂਦ ਹੈ, ਉਹ ਪਸ਼ੂ ਤੇ ਪੰਛੀ ਵੀ ਅਰਦਾਸ ਕਰਿਆ ਕਰਦੇ। ਸਾਖੀਕਾਰ ਨੇ ਇੱਕ ਸਾਖੀ ਲਿਖੀ ਹੈ, ਸਾਖੀ ਬੜੀ ਸੁੰਦਰ ਹੈ। ਸਾਖੀਕਾਰ ਲਿਖਦਾ ਹੈ ਅਰਦਾਸ ਦੇ ਪ੍ਰਥਾਇ, ਉਹ ਕਹਿੰਦਾ ਹੈ ਸਿਆਲ ਦੇ ਦਿਨ ਸੀ, ਨਿੱਕਾ ਨਿੱਕਾ ਮੀਂਹ ਪੈਂਦਾ ਸੀ, ਤੇਜ਼ ਹਵਾਵਾਂ ਵਗਦੀਆਂ ਸੀ, ਪੂਰੀ ਰਾਤ ਬਰਸਾਤ ਹੁੰਦੀ ਰਹੀ ਤੇ ਕਬੂਤਰਾਂ ਦਾ ਇੱਕ ਜੋੜਾ ਇੱਕ ਦਰਖਤ ਉੱਤੇ ਬੈਠਾ ਸਾਰੀ ਰਾਤ ਭਿੱਜਦਾ ਰਿਹਾ। ਦਿਨ ਚੜ੍ਹਿਆ ਤੇ ਕੁਦਰਤ ਦੇ ਰੰਗਾਂ ਦਾ ਕੌਣ ਭੇਦ ਪਾ ਸਕਦਾ ਹੈ। ਬੱਦਲ ਵਾਲੀ ਬੱਦਲਵਾਈ ਹਟ ਗਈ, ਸੂਰਜ ਨਿਕਲਿਆ ਤੇ ਜਦੋਂ ਸੂਰਜ ਦੀਆਂ ਨਿੱਘੀਆਂ ਕਿਰਨਾਂ ਉਹਨਾਂ ਕਬੂਤਰਾਂ ਉੱਤੇ ਪਈਆਂ, ਉਹਨਾਂ ਨਿੱਘੀਆਂ ਕਿਰਨਾਂ ਦਾ ਨਿੱਘ ਮਾਣ ਰਹੇ ਸੀ ਤੇ ਸੋਚ ਰਹੇ ਸੀ ਸੂਰਜ ਦੀਆਂ ਨਿੱਘੀਆਂ ਕਿਰਨਾਂ ਧੁੱਪ ਨਾਲ ਸਾਡੇ ਖੰਭ ਸੁੱਕ ਜਾਣਗੇ ਤੇ ਉੱਡਣ ਜੋਗੇ ਹੋ ਜਾਵਾਂਗੇ। ਕੁਦਰਤ ਦਾ ਭਾਣਾ, ਸ਼ਿਕਾਰੀ ਸ਼ਿਕਾਰ ਖੇਡਣ ਦਾ ਸ਼ੌਕ ਪੂਰਾ ਕਰਨ ਵਾਸਤੇ ਤੀਰ ਕਮਾਨ ਸੰਭਾਲਿਆ, ਤੀਰਾਂ ਦਾ ਭੱਥਾ ਮੋਢੇ ਪਾਇਆ ਤੇ ਘਰੋਂ ਸ਼ਿਕਾਰ ਖੇਡਣ ਲਈ ਤੁਰ ਪਿਆ। ਸ਼ਿਕਾਰ ਲੱਭਦਾ ਹੋਇਆ ਸ਼ਿਕਾਰੀ ਜਦੋਂ ਉਸ ਰੁੱਖ ਦੇ ਹੇਠਾਂ ਆਇਆ ਤੇ ਉਹਨੇ ਵੇਖਿਆ ਭਈ ਦੋ ਕਬੂਤਰ ਇੱਕ ਲਾਈਨ ਵਿੱਚ ਬੈਠੇ ਨੇ, ਜੇ ਇੱਕੋ ਤੀਰ ਇਹਨਾਂ ਦੋਵਾਂ ਵੱਲੇ ਛੱਡਿਆ ਤੇ ਦੋਵਾਂ ਨੂੰ ਫੁੰਡ ਲਵਾਂਗਾ ਨਿਸ਼ਾਨੇ ਨਾਲ, ਇਹਨਾਂ ਨੂੰ ਭੁੰਨ ਕੇ ਖਾਵਾਂਗਾ, ਪੇਟ ਪ੍ਰਸਤੀ ਹੋ ਜਾਏਗੀ। ਇੱਥੇ ਹੀ ਬਸ ਨਹੀਂ, ਸਾਖੀਕਾਰ ਕਹਿੰਦਾ ਅਸਮਾਨ ਵਿੱਚ ਇੱਕ ਬਾਜ ਵੀ ਉੱਡਦਾ ਹੈ। ਬਾਜ ਉੱਡਦੇ ਹੋਏ ਬਾਜ ਦੀ ਨਜ਼ਰ ਵੀ ਇਹਨਾਂ ਦੋਵਾਂ ਕਬੂਤਰਾਂ ਤੇ ਪਈ। ਉਹ ਬਾਜ ਸੋਚਦਾ ਜੇ ਇੱਕ ਝਪਟ ਮਾਰਾਂ, ਦੋਵੇਂ ਕਬੂਤਰ ਮਾਰਾਂਗਾ, ਮੈਂ ਖਾ ਲਵਾਂਗਾ। ਜੇਕਰ ਸ਼ਿਕਾਰੀ ਤੀਰ ਮਾਰਦਾ ਹੈ ਤੇ ਤਾਂ ਵੀ ਮਰਦੇ ਨੇ, ਜੇ ਬਾਜ ਝਪਟ ਮਾਰਦਾ ਹੈ ਤੇ ਤਾਂ ਵੀ ਮਰਦੇ ਨੇ। ਸਾਖੀਕਾਰ ਇਹਨਾਂ ਕਬੂਤਰਾਂ ਨੂੰ, ਇਹਨਾਂ ਪੰਛੀਆਂ ਨੂੰ ਸੰਬੋਧਨ ਕਰਕੇ ਇੱਕ ਗੱਲ ਪੁੱਛਦਾ ਹੈ। ਉਹ ਕਹਿੰਦਾ, ਉੱਡ ਜਾਨ ਕੀ ਬਾਤ ਸੁਜਾਨ ਕਹੋ, ਨਰ ਕਾਢ ਕਮਾਨ ਕੀਓ ਸਰ ਰੇ। ਉੱਡ ਜਾਣ ਵਾਲੇ ਪੰਛੀਓ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ ਭਈ ਤੁਹਾਨੂੰ ਮਾਰਨ ਵਾਸਤੇ ਸ਼ਿਕਾਰੀ ਨੇ ਤੁਹਾਡੇ ਵੱਲੇ ਤੀਰ ਸੇਧ ਕੇ ਐ ਨਿਸ਼ਾਨਾ ਬੱਧਾ ਹੋਇਆ ਹੈ, ਤੇ ਇੱਕ ਹੋਰ ਸਮੱਸਿਆ ਹੈ ਕਿ ਅਸਮਾਨ ਵਿੱਚ ਇੱਕ ਬਾਜ ਉੱਡਦਾ ਹੈ, ਉਹ ਵੀ ਤੁਹਾਨੂੰ ਮਾਰਨ ਲਈ ਤਿਆਰ ਹੈ। ਤੇਰੇ ਉੱਪਰ ਹੀ ਉੱਪਰ ਬਾਜ ਉੱਡੇ, ਅਬ ਕੌਣ ਸਹਾਈ ਬਿਨ ਹਰ ਰੇ। ਜੇ ਸ਼ਿਕਾਰੀ ਤੀਰ ਮਾਰਦਾ ਤਾਂ ਵੀ ਮਰਦੇ ਹੋ, ਬਾਜ ਝਪਟ ਮਾਰਦਾ ਤੇ ਤਾਂ ਵੀ ਮਰਦੇ ਹੋ। ਦੱਸੋ ਰੱਬ ਦਾਤੇ ਤੋਂ ਬਿਨਾਂ ਤੁਹਾਡਾ ਕੋਈ ਸਹਾਇਕ ਹੈ?
ਕਹਿੰਦਾ ਇਹਨਾਂ ਮੌਤ ਦੇ ਮੂੰਹ ਵਿੱਚ ਆਏ ਹੋਏ ਦੋਵਾਂ ਜਾਨਵਰਾਂ ਨੇ, ਕਬੂਤਰਾਂ ਨੇ ਰੱਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਹੇ ਮਾਲਕ, ਹੇ ਵਾਹਿਗੁਰੂ, ਹੇ ਅੱਲਾ, ਹੇ ਰਾਮ, ਹੇ ਖੁਦਾ, ਅੱਜ ਤੱਕ ਸਾਰੀ ਜ਼ਿੰਦਗੀ ਅੰਦਰ ਅਸਾਂ ਕਦੇ ਕਿਸੇ ਦਾ ਗੁਨਾਹ ਹੀ ਨਹੀਂ ਕੀਤਾ, ਕੁਝ ਕਦੇ ਕੁਝ ਨਹੀਂ ਵਿਗਾੜਿਆ ਕਿਸੇ ਦਾ। ਜੇ ਡਿੱਗਾ ਢੱਠਾ ਦਾਣਾ ਮਿਲਦਾ, ਚੁਣ ਕੇ ਪੇਟ ਪ੍ਰਸਤੀ ਕਰ ਲੈਨੇ ਆ, ਨਹੀਂ ਤੇ ਰੋੜਾ ਕੰਕਰ ਖਾ ਕੇ ਗੁਜ਼ਾਰਾ ਕਰ ਲਿਆ ਕਰਦੇ ਆ। ਆ ਕਿਹੜੇ ਗੁਨਾਹ ਦੀ ਸਾਨੂੰ ਸਜ਼ਾ, ਸਜ਼ਾਏ ਮੌਤ ਦੇ ਰਹੇ ਹੋ? ਅਸੀਂ ਨਿਰਦੋਸ਼ ਮਰਨ ਲੱਗੇ, ਸਾਡੀ ਰੱਖਿਆ ਕਰੋ। ਤੇ ਨਾਲ ਇੱਕ ਤਾਨਾ ਦੇ ਕੇ ਆਖਿਆ, ਹੇ ਅਕਾਲ ਪੁਰਖ ਵਾਹਿਗੁਰੂ, ਜੇ ਸਾਨੂੰ ਨਿਰਦੋਸ਼ ਦੋਵਾਂ ਨੂੰ ਤੁਸੀਂ ਮੌਤ ਦੇ ਮੂੰਹ ਵਿੱਚੋਂ ਨਹੀਂ ਬਚਾਉਂਦੇ ਤੇ ਰੱਬ ਅਖਵਾਉਣ ਦੇ ਤੁਸੀਂ ਹੱਕਦਾਰ ਨਹੀਂ, ਕਿਉਂਕਿ ਤੁਹਾਡੀ ਅਦਾਲਤ ਵਿੱਚ ਵੀ ਫਿਰ ਇਨਸਾਫ ਨਹੀਂ ਰਿਹਾ। ਸਾਖੀਕਾਰ ਕਹਿੰਦਾ, ਇਹਨਾਂ ਦੋਵਾਂ ਕਬੂਤਰਾਂ ਦੀ ਕੀਤੀ ਹੋਈ ਅਰਦਾਸ ਰੱਬ ਦੇ ਘਰ ਵਿੱਚ ਪ੍ਰਵਾਨ ਹੋਈ ਤੇ ਹੋਇਆ ਕੀ? ਹੇਰੀ ਕੇ ਪਾਉ ਭੁਝੰਗ ਡਸਿਓ, ਛੁੱਟ ਬਾਜ ਕੇ ਬਾਣ ਲੱਗੋ ਫਰ ਰੇ। ਹੇਰੀ ਆਖਿਆ ਸ਼ਿਕਾਰੀ ਨੂੰ, ਭੁਝੰਗ ਆਖਿਆ ਸੱਪ ਨੂੰ। ਡਸਿਓ ਮੀਨ ਡੰਗ ਮਾਰਿਆ। ਜਿੱਥੇ ਸ਼ਿਕਾਰੀ ਖੜਾ ਸੀ ਨਾ, ਨਿਸ਼ਾਨਾ ਬੰਨ ਕੇ ਇਹਨਾਂ ਵੱਲੇ, ਅਚਾਨਕ ਸੱਪ ਨਿਕਲਿਆ ਤੇ ਸੱਪ ਨੇ ਸ਼ਿਕਾਰੀ ਦੇ ਪੈਰ ਤੇ ਡੰਗ ਮਾਰ ਸੱਪ ਨੇ ਸ਼ਿਕਾਰੀ ਦੇ ਪੈਰ ਤੇ ਡੰਗ ਮਾਰਿਆ। ਸੱਪ ਦੇ ਡੰਗ ਦੀ ਤਾਬ ਨੂੰ ਨਾ ਸਹਾਰਦਾ ਹੋਇਆ ਸ਼ਿਕਾਰੀ ਮਰ ਕੇ ਡਿੱਗਣ ਲੱਗਾ ਤੇ ਡਿੱਗਦੇ ਹੋਏ ਦੇ ਜਿਹੜਾ ਨਿਸ਼ਾਨਾ ਕਬੂਤਰਾਂ ਵਾਲੇ ਸੇਧਿਆ ਹੋਇਆ ਸੀ, ਤੀਰ ਹੱਥੋਂ ਛੁੱਟ ਗਿਆ, ਨਿਸ਼ਾਨਾ ਖੁੰਝ ਗਿਆ, ਕਬੂਤਰਾਂ ਤੋਂ ਪਾਸੇ ਲੰਘ ਕੇ ਤੇ ਅਸਮਾਨ ਵਿੱਚ ਉੱਡਦੇ ਬਾਜ ਦੇ ਫਰਾਂ ਵਿੱਚ ਜਾ ਵੱਜਾ। ਹੇਰੀ ਕੇ ਪਾਉ ਭੁਝੰਗ ਡਸਿਓ, ਛੁੱਟ ਬਾਜ ਕੇ ਬਾਣ ਲੱਗੋ ਫਰ ਰੇ। ਸਮਝਾਏ ਰਹੇ ਕਪਟੀ ਮਨ ਕੋ, ਜਿਨ ਨਾਮ ਜਪਿਓ ਤਿਨ ਕਿਆ ਡਰ ਰੇ। ਕਬੂਤਰਾਂ ਤੋਂ ਪਾਸੇ ਲੰਘ ਕੇ ਤੀਰ ਬਾਜ ਦੇ ਵੱਜਾ, ਫਟ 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 ਕਰਦਾ ਜ਼ਮੀਨ ਉੱਤੇ ਆਣ ਡਿੱਗਾ। ਕਬੂਤਰਾਂ ਦੀ ਅਰਦਾਸ ਪ੍ਰਵਾਨ ਹੋ ਗਈ। ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ, ਉਹਨਾਂ ਨੂੰ ਕਾਹਦਾ ਡਰ ਹੈ? ਮੇਰੇ ਸਾਹਿਬ ਪਾਵਨ ਬਾਣੀ ਅੰਦਰ ਫਰਮਾਉਂਦੇ ਨੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਸਭੋ ਭੱਜੇ ਆਸਰਾ ਚੂਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਇੱਕ ਵਿਦਵਾਨ ਲਿਖਦਾ, ਉਹ ਕਹਿੰਦਾ, खुदा मंजूर करता है दुआ जो दिल से होती है, लेकिन मुश्किल तो यह है जो मुश्किल से होती है। ਰੱਬ ਦੇ ਘਰ ਵਿੱਚ।